ਹਾਂ ਜੀ ਇਹ ਇੰਗਲੈਂਡ ਦੇ ਨੇ ਜਾਵੇ ਹਾਂ ਫਾਜ਼ਿਲਕਾ ਫਾਜ਼ਿਲਕਾ ਜ਼ਿਲ੍ਹੇ ਚ ਜਮਾ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਟਣ ਦਾ ਪਰ ਅਫਸੋਸ ਇਸ ਗੱਲ ਦੀ ਹੈ ਪਿਛਲੇ 4 ਸਾਲਾਂ ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ ਜਿਹਦੇ ਕਰਕੇ ਤੁਸੀਂ ਦੇਖੋ ਰੁਕਾ ਜਿਆਦਾ ਆ ਗਿਆ ਤੇ ਉਹ ਆਪਚਾਰਾ ਤੇ ਇਲਾਕਾ ਪਰ ਗਿਆ ਕਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ ਮੈਂ ਗਰੰਟੀ ਨਾ ਕਿਨਾਂ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲਾਜ ਮੁੱਖ ਮੰਤਰੀ ਹੁੰਦੇ ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ ਕਿਉਂਕਿ ਉਹ 4 ਮਹੀਨੇ ਪਹਿਲੇ ਇੰਤਜ਼ਾਮ ਕਰ ਲੈਂਦੇ ਸੀ ਇਹਨਾਂ ਤੋਂ ਵਹਿਲ ਹੀ ਨਹੀਂ ਹੈ ਇਹਨੂੰ ਫਿਕਰ ਹੀ ਨਹੀਂ ਹੈ ਤੇ ਮੈਂ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ ਪੰਜਾਬ ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ 92 ਸੀਟਾਂ ਨੂੰ ਅੱਜ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਸਸੋੜੀਆ ਤੁਹਾਡਾ ਹਰ ਚੀਜ਼ ਤੇ ਦੁਗਾਟਨ ਕਰਨ ਵਾਸਤੇ ਤਾਂ ਉਹ ਅੱਗੇ ਰੱਖਦੇ ਹੋ ਪੰਜਾਬ ਪੁਲਿਸ ਉਹਦੇ 200 ਬੰਦਾ ਉਹਦੇ ਘਰ ਨੂੰ ਰੱਖਿਆ ਕਰਨ ਵਾਸਤੇ ਦਿੱਲੀ ਬੈਠਾ ਹੈ ਹੈਲੀਕਾਪਟਰ ਆਪਣਾ ਵਰਤਦਾ ਹੈ ਪੰਜਾਬ ਦੇ ਹਰ ਪੋਸਟਰ ਤੇ ਹਿੰਦੁਸਤਾਨ ਤੇ ਹਰ ਅਖਬਾਰ ਚ ਉਹਦੀ ਫੋਟੋ ਲੱਗਦੀ ਹੈ ਜਿਹਦਾ ਖਰਚਾ ਅਸੀਂ ਦਿੰਨੇ ਹ ਹੁਣ ਕਿੱਥੇ ਹੈ ਕੇਜਰੀਵਾਲ